ਜਿਹੜੀ ਇਹਨਾਂ ਨੇ ਜਿਹੜੀ ਕਾਲਜ ਦੀ ਪੜ੍ਹਾਈ ਤੇ ਵੱਡੀ ਪੜ੍ਹਾਈ ਕੀਤੀ ਆ, ਉਹ ਕੀਤੀ ਦੇਹਰਾਦੂਨ।
ਜੀ। ਅੱਛਾ ਜੀ।
ਦੇਹਰਾਦੂਨ ਹੀ ਬੂਟਾ ਸਿੰਘ ਸ਼ਾਦ ਨੇ ਕੀਤੀ ਤੇ ਇਹਨਾਂ ਦਾ ਭਰਾ ਜਿਹੜਾ ਬੱਗਾ ਬਰਾੜ ਆ, ਉਹਨੇ ਵੀ, ਦੋਨਾਂ ਭਰਾਵਾਂ ਨੇ ਹੀ ਕੀਤੀ।
ਜੀ। ਅੱਛਾ ਜੀ।
ਤੇ ਸ਼ਾਦ ਸਾਹਿਬ ਦੱਸਦੇ ਹੁੰਦੇ ਸੀ ਬਈ ਮੇਰਾ ਜਿਹੜਾ ਸ਼ਾਦ ਪਿਆ, ਇਹ ਉੱਥੇ ਦੇਹਰਾਦੂਨ ਪੜ੍ਹਦਿਆਂ ਪੜ੍ਹਾਉਂਦਿਆਂ ਹੀ ਸੱਜਣਾ ਮਿੱਤਰਾਂ ਨੇ ਇੱਕ ਦੂਜੇ ਨੂੰ ਇਸ ਤਰ੍ਹਾਂ ਦਾ ਮਤਲਬ, ਕਿਉਂਕਿ ਮੈਂ ਲੇਖਕ ਤਾਂ ਉਦੋਂ ਜਦ ਇੱਧਰ ਆ ਗਿਆ ਸੀਗਾ ਲਿਖਣ ਵਾਲੇ ਪਾਸੇ, ਤੇ ਉੱਥੇ ਮੇਰਾ ਨਾਂ ਇਹ ਸ਼ਾਦ ਪਿਆ ਸੀ।
ਜੀ। ਅੱਛਾ ਜੀ। ਜੀ ਜੀ।
ਤੇ ਜਿਹੜਾ ਭਰਾ ਬੱਗਾ ਸਿੰਘ ਆ, ਉਹਨੂੰ ਸਾਰੀ ਉਮਰ ਬੱਗਾ ਸਿੰਘ ਬਰਾੜ ਹੀ ਕਹਿੰਦੇ ਰਹੇ, ਬਰਾੜ ਹੀ ਕਹਿੰਦੇ ਰਹੇ।
ਬਰਾੜ ਹੀ ਕਹਿੰਦੇ ਰਹੇ। ਅੱਛਾ, ਮੈਂ ਵੀ ਲੱਭਣ ਦੀ ਕੋਸ਼ਿਸ਼ ਕਰਦਾ ਕਿ ਸ਼- ਸ਼ਾਦ ਦਾ ਮਤਲਬ ਹੀ ਹੁੰਦਾ ਹੈਪੀ, ਖੁਸ਼ ਹੈ ਨਹੀਂ?
ਹਾਂਜੀ ਹਾਂਜੀ, ਇਹ ਉਹਨੇ ਦੱਸਿਆ ਸੀ।
ਹੂੰ। ਹਾਂਜੀ।
ਇਹ ਉਦੋਂ ਪਹਿਲਾਂ ਰਿਵਾਜ ਵੀ ਸੀ ਆਪਣੇ ਵੀ, ਦੇਖੋ ਨਾ, ਜਸਵੰਤ ਸਿੰਘ ਨੇ ਕੰਵਲ ਲਾਇਆ ਸੀ,
ਜੀ।
ਮੀਸ਼ਾ ਜੀ ਨੇ, ਐਸ ਐਸ ਮੀਸ਼ਾ, ਪੂਰਾ ਨਾਂ ਤਾਂ ਸੋਹਣ ਸਿੰਘ ਮੀਸ਼ਾ ਸੀ।
ਜੀ। ਜੀ।
ਇੱਕ ਇਹ ਸਮੇਂ-ਸਮੇਂ ਜਿਹੜੇ ਤਖੱਲਸ ਰੱਖਣ ਦੀ ਹੈ ਨਾ, ਕਿਸੇ ਵੇਲੇ ਹੁੰਦਾ ਸੀ ਵੀ ਆਪਦੇ ਸ਼ਹਿਰ ਦਾ ਨਾਂ ਜਾਂ ਪਿੰਡ ਦਾ ਨਾਂ, ਜਿਵੇਂ ਲੁਧਿਆਣਵੀ, ਸਾਹਿਰ ਲੁਧਿਆਣਵੀ, ਹਰਭਜਨ ਹਲਵਾਰਵੀ।
ਜੀ ਜੀ। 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 ਜੀ ਜੀ। ਜੀ ਜੀ ਜੀ।
ਕਈ ਇੱਕ ਵਾਰ ਰਿਵਾਜ ਪਿਆ ਸੀ ਵੀ ਪਿੱਛੇ ਦਰਦੀ ਲਾ ਲੈਣਾ, ਪੰਛੀ, ਰਾਹੀ, ਜ਼ਖਮੀ, ਇਹ ਇਹ ਸਮੇਂ ਸਮੇਂ ਇੱਦਾਂ ਦਾ ਕੁਛ ਚੱਲਦਾ ਰਿਹਾ।
ਜੀ। ਜੀ। ਇਹ ਲਾ ਲੈਣਾ।